ਆਸਾ ਮਨਸਾ ਸਗਲ ਤਿਆਗੇ, ਜਗਤ ਰਹੇ ਤਰਾਸਾ। ਕਾਮ ਕ੍ਰੋਧ
ਹਰ ਮੈਦਾਨ ਫਤਿਹ ਬਖਸ਼। ਸੰਗਤਾਂ ਨੂੰ ਬੇਨਤੀ ਹੈ, ਜੋ ਰੂਪ ਸਿੰਘ ਜਥੇਦਾਰ ਹੈ, ਉਹ ਗਲੀ ਆਉਂਦੀ ਸਾਹਮਣੇ, ਉਸ ਗਲੀ ਵਾਲੇ ਵੀਰਾਂ ਨੂੰ ਬੇਨਤੀ ਹੈ, ਭੈਣਾਂ ਨੂੰ, ਉੱਥੇ ਆ ਕੇ ਸੇਵਾ ਕਰ ਜਾਣੀ, ਦਰਸ਼ਨ ਕਰ ਜਾਣੇ ਜੀ। ਗੁਰੂ ਤੇਗ ਬਹਾਦਰ ਮਹਾਰਾਜ ਦੇ ਪਿਆਰੇ ਸੇਵਕ, ਪਿਆਰੇ ਸਿੱਖ ਬਾਬਾ ਜੀਵਨ ਸਿੰਘ ਜੀ, ਤਿੰਨਾਂ ਦਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਹੈ। ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਸਾਰਿਆਂ ਦਾ ਪਵਿੱਤਰ ਦਿਹਾੜਾ ਮਨਾਇਆ ਜਾ ਰਿਹਾ ਹੈ। ਭਾਈ, ਵੱਧ ਤੋਂ ਵੱਧ ਸੇਵਾ ਕਰਕੇ ਆਪਣੀਆਂ ਕਮਾਈਆਂ ਨੂੰ ਸਫਲਾ ਕਰਨਾ ਗੁਰੂ
ਤੇ ਘਟ ਬ੍ਰਹਮ ਨਿਵਾਸਾ।
ਨਾਨਕ ਲੀਣ ਭਇਓ ਗੋਬਿੰਦ ਸਿਉ, ਜਿਉ ਪਾਣੀ ਸੰਗ ਪਾਣੀ। ਨਾਨਕ ਲੀਣ ਭਇਓ।